ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਤਲਵੰਡੀ ਦਾ ਟਰੈਕਟਰ ਦੀ ਮੰਡੀ ਤੇ ਖੜਿਆ ਤੇ ਬਾਈ ਆਪਣੇ ਨਾਲ ਹੈਗਾ, ਸਾਰੀ ਗੱਲਬਾਤ ਕਰਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਠੀਕ ਹੈ ਬਾਈ, ਵਧੀਆ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਜਸਵੰਤ ਸਿੰਘ ਨਾਮ ਹੈ, ਚੁਰਾਨਵੇਂ ਛੇ ਪੰਤਾਲੀ ਬਿਆਸੀ ਇੱਕ ਸੌ ਤਿੰਨ।
ਠੀਕ ਹੈ ਜੀ। ਤੇ ਇੱਥੋਂ ਬਿਨਾਂ ਟਰੈਕਟਰ ਕਿੱਥੇ ਖੜੇ ਹੁੰਦੇ ਬਾਈ ਜੀ?
ਟਰੈਕਟਰ ਵੀਰੇ ਨਾਲ ਹੀ ਕਿਲੋਮੀਟਰ ਦੇ ਘਰ ਆਪਣਾ, ਉੱਥੇ ਖੜੇ ਹੁੰਦੇ ਆ।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਆ ਬਾਈ ਜੀ?
ਟਰੈਕਟਰ ਬਾਰਾਂ ਨੇ ਜੀ।
ਠੀਕ ਹੈ ਜੀ। ਤੇ ਪੰਜਾਬ ਨੰਬਰ ਕਿ ਹਰਿਆਣਾ ਨੰਬਰ?
ਤਕਰੀਬਨ ਵੀਰੇ ਆਪਣੇ ਕੋਲ ਹਰਿਆਣਾ ਨੰਬਰ ਹੀ ਆ ਟਰੈਕਟਰ ਸਾਰੇ, ਇੱਕ ਅੱਧਾ ਹੀ ਪੰਜਾਬ ਆ।
ਠੀਕ ਹੈ ਜੀ। ਇੱਕ ਤਾਂ ਪੰਜਾਬ ਹੈਗਾ।
ਹਾਂ, ਐਨਓਸੀ ਖਰਚਾ ਸਾਡਾ, ਬੀਮਾ ਅਗਲੇ ਦਾ, ਐਨਓਸੀ ਲੈ ਕੇ ਦੇਵਾਂਗੇ ਹਫਤੇ ਦੇ ਅੰਦਰ।
ਐਨਓਸੀ ਦਾ ਖਰਚਾ ਤੁਹਾਡਾ? ਹਫ਼ਤੇ ਦੇ ਅੰਦਰ ਅੰਦਰ। ਠੀਕ ਆ ਬਾਈ ਜੀ। ਤੇ ਕਾਪੀ ਕਾਗਜ਼ਾਂ ਦੀ ਗਾਰੰਟੀ ਹੋਊਗੀ?
ਕਾਪੀ ਕਾਗਜ਼ ਦੀ ਗਾਰੰਟੀ।
ਠੀਕ ਹੈ ਜੀ। ਚਲੋ ਬਾਈ ਜੀ, ਆਪਾਂ ਸੋਨਾਲੀਕਾ ਤੋਂ ਸਟਾਰਟ ਕਰਾਂਗੇ ਬਾਈ ਜੀ, ਡੀ ਆਈ ਸੱਠ ਦਾ। ਤੇ ਮਾਡਲ ਬਾਈ ਜੀ?
ਇਹ ਮਾਡਲ ਦੋ ਹਜ਼ਾਰ ਵੀਹ ਹੈ ਬਾਈ, ਸਾਢੇ ਅੱਠ ਸੌ ਘੰਟਾ ਚੱਲਿਆ ਹੋਇਆ।
ਠੀਕ ਹੈ ਜੀ। ਤੇ ਚੇਂਜਰ ਵਾਲਾ ਟਰੈਕਟਰ ਹੈਗਾ?
ਚੇਂਜਰ ਵਾਲਾ ਟਰੈਕਟਰ ਤਿੰਨ ਸਪੀਡ ਆ।
ਠੀਕ ਹੈ, ਤਿੰਨ ਸਪੀਡ ਚ ਹੈਗਾ। ਚਲੋ ਬਾਈ, ਬਾਕੀ ਕੰਡੀਸ਼ਨ ਚੈੱਕ ਕਰ ਲਓ। ਤੇ ਟਾਇਰ ਬਾਈ ਜੀ?
ਟਾਇਰ ਨਾਲ ਦੇ ਬਾਈ ਜੀ, ਸਾਢੇ ਅੱਠ ਸੌ ਘੰਟਾ ਚੱਲਿਆ ਹੋਇਆ।
ਠੀਕ ਹੈ ਜੀ। ਲਓ ਵੀ ਟਾਇਰ ਨਾਲ ਦੇ ਨੇਗੇ, ਤਕਰੀਬਨ ਮੈਨੂੰ ਲੱਗਦਾ ਜਮ ਨਵਾਂ ਟਰੈਕਟਰ ਹੀ ਹੈਗਾ। ਓਕੇ ਰਿਪੋਰਟ ਦਾ ਸਾਫ ਹੈਗਾ। ਤੇ ਹਰਿਆਣਾ ਦਾ ਨੰਬਰ ਹੈ ਬਾਈ ਜੀ?
ਹਰਿਆਣਾ ਦਾ ਨੰਬਰ ਹੈ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ।
ਪਹਿਲੀ ਪਾਰਟੀ ਫਤਿਹਾਬਾਦ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ, ਤੇ ਮੌਕੇ ਦੇ ਦਿਆਂਗੇ ਛੇ ਲੱਖ ਪੈਂਹਠ ਹਜ਼ਾਰ ਦਾ।
ਠੀਕ ਹੈ ਜੀ। ਛੇ ਲੱਖ ਪੈਂਹਠ ਹਜ਼ਾਰ ਦਾ। ਤੇ ਲਓ ਬਾਈ ਜੀ, ਅੱਗੇ ਆ ਗਿਆ ਮੈਸੀ ਪਚਾਨਵੇਂ ਸੌ। ਲੈ ਵੀ ਫਰੰਟ ਰੇਡੀਅਲ ਟਾਇਰ ਹੈਗੇ ਤੇ ਬੈਕ ਟਾਇਰ ਪਏ ਨੇਗੇ ਕਹਾੜਿਆਂ ਵਰਗੇ, ਪੰਜਾਬੀ ਜਿਵੇਂ ਆਪਾਂ ਕਹਿੰਦੇ ਨੇਗੇ। ਤੇ ਨਾਲ ਦੀ ਨੇ ਬਾਈ ਜੀ?
ਨਾ ਨਹੀਂ ਨਾ, ਦੁਬਾਰਾ ਦੇ ਵੀਰੇ ਨਵੇਂ, ਅਠਾਰਾਂ ਮਾਡਲ ਆ, ਨਾਲ ਦੁਬਾਰਾ ਦੇ ਟਾਇਰ ਨੇ।
ਦੁਬਾਰਾ ਤੇ ਟਾਇਰ ਦੇ। ਠੀਕ ਹੈ ਜੀ।
ਟਰੈਕਟਰ ਜਮਾਂ ਨਵਾਂ।
ਠੀਕ ਹੈ ਜੀ। ਲਓ ਵੀ ਜਮਾ ਨਵਾਂ ਟਰੈਕਟਰ ਹੈਗਾ, ਕੰਡੀਸ਼ਨ ਦਾ ਪੂਰਾ ਸਾਫ ਹੈਗਾ। ਤੇ ਲਓ ਬਾਈ ਜੀ, ਬਾਕੀ ਚੈੱਕ ਕਰ ਲਓ।
ਹਾਂ,
ਤੇ ਬਾਰਾਂ ਅਠਾਰਾਂ ਮਾਡਲ ਆ ਬਾਈ ਜੀ?
ਅਠਾਰਾਂ ਮਾਡਲ ਆ, ਪੰਜ ਲੱਖ ਦਸ ਹਜ਼ਾਰ ਰੇਟ ਆ।
ਠੀਕ ਹੈ ਜੀ। ਲਓ ਵੀ ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ। ਤੇ ਮਾਨਤਾਨ ਬਾਈ ਜੀ?
ਮਾਨਤਾਨ ਬਾਈ ਮਾੜਾ ਮੋਟਾ ਹੋ ਜਾਊਗਾ।
ਠੀਕ ਹੈ ਜੀ।
ਹਾਂ,
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਏਗਾ। ਹਰਿਆਣਾ ਨੰਬਰ ਬਾਈ ਜੀ?
ਹਰਿਆਣਾ ਨੰਬਰ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਆ ਗਿਆ ਫਾਰ ਐਨਓਸੀ ਦੇ ਦੋਗੇ ਬਾਈ ਜੀ।
ਐਨਓਸੀ ਦੇਵਾਂਗੇ।
ਤੇ ਲਓ ਬਾਈ ਜੀ, ਅੱਗੇ ਆ ਗਿਆ ਫਾਰਮ ਟਰੈਕ ਸੱਠ ਦਾ ਈ ਪੀ ਆਈ ਵਾਲਾ, ਸੈਂਟਰ ਗੇਅਰ ਹੈਗਾ। ਤੇ ਬਾਕੀ ਰੰਗ ਪੇਂਟ ਦਾ ਬਾਈ ਜੀ?
ਰੰਡ ਪੇ ਤਾਂ ਓਕੇ ਆ ਵੀਰੇ ਜਮਾ ਟਰੈਕਟਰ।
ਠੀਕ ਹੈ ਜੀ। ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਬਾਈ ਜੀ, ਪੈਰਦਾਨ ਵਗੈਰਾ ਪੂਰੇ ਸਾਫ ਪਏ ਨੇਗੇ। ਇੰਜਨ ਗੇਅਰ ਬਾਈ ਜੀ?
ਓਕੇ ਆ ਬਾਈ, ਓਕੇ।
ਠੀਕ ਹੈ, ਇੰਜਨ ਗੇਅਰ ਵੀ ਬਾਈ ਕਹਿੰਦਾ ਓਕੇ ਹੈਗਾ, ਗਰੰਟੀ ਆ ਬਾਈ ਜੀ। ਚਲੋ ਵੀ ਬਾਕੀ ਚੈੱਕ ਕਰ ਲਓ। ਤੇ ਮਾਡਲ ਬਾਈ ਜੀ?
ਮਾਡਲ ਇਹ ਦੋ ਹਜ਼ਾਰ ਸਤਾਰਾਂ ਦਾ ਜੀ।
ਠੀਕ ਹੈ ਜੀ। ਤੇ ਡਿਮਾਂਡ ਜੀ?
ਹਾਂਜੀ, ਟਰੈਕਟਰ ਜਮਾ ਨਵਾਂ ਜੀ, ਡਿਮਾਂਡ ਹੈਗੀ ਪੰਜ ਲੱਖ ਪੱਚੀ ਹਜ਼ਾਰ ਰੁਪਿਆ।
ਠੀਕ ਹੈ ਜੀ।
ਪੰਜ ਲੱਖ ਰੁਪਿਆ ਟਰੈਕਟਰ ਦੇ ਦਾਂਗੇ। ਲੋਨ ਵਾਲੇ ਬੰਦੇ ਨੂੰ ਕਿਸੇ ਨੂੰ ਦਿੰਦੇ ਨਹੀਂ ਹੈਗੇ।
ਠੀਕ ਹੈ ਜੀ। ਨਗਦ ਦਾ ਹੈਗਾ।
ਜੇ ਹਰਿਆਣੇ, ਹਾਂ, ਹਰਿਆਣੇ ਦਾ ਬੰਦਾ ਲੈ ਆਊਗਾ ਤਾਂ ਉਹਨੂੰ ਲੋਨ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ।
ਪੰਜਾਬ ਵਾਲੇ ਲੋਨ ਦੀ ਸੁਵਿਧਾ ਹੈ ਨਹੀਂ ਆਪਣੇ ਕੋਲੇ।
ਠੀਕ ਹੈ ਜੀ। ਓਨਲੀ ਹਰਿਆਣਾ ਹਰਿਆਣਾ ਚ।
ਪੰਜਾਬ ਵਾਸਤੇ।
ਠੀਕ ਹੈ ਜੀ।
ਹਾਂ, ਟਰੈਕਟਰ ਫੋਨ ਉਹੀ ਕਰੇ ਵੀਰ ਬਣ ਕੇ ਜਿਹਨੇ ਟਰੈਕਟਰ ਲੈਣਾ, ਫਾਲਤੂ ਫੋਨ ਨਾ ਕਰੇ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਟੂਰ ਦੁਬਾਰੇ ਦੇ ਵੀਰੇ ਇਹਦੇ।
ਠੀਕ ਹੈ ਜੀ।
ਹਾਂਜੀ,
ਤੇ ਹੈਗੇ ਨੇ ਬਾਈ ਜੀ ਪਚੱਤਰ ਅੱਸੀ ਪੈਸੇ ਨਾ ਬਾਈ ਜੀ?
ਹਾਂ, ਪਝੱਤਰ ਅੱਸੀ ਵੈਸੇ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਆ ਗਿਆ Swaraj ਅੱਠ ਸੌ ਪਚਵੰਜਾ ਰਿਵਰਸ ਪੀਟੀਓ ਪਾਵਰ ਸਟੀਅਰਿੰਗ ਵਾਲਾ, ਸੈਂਟਰ ਗੇਅਰ।
ਹਾਂ, ਪੰਦਰਾਂ ਮਾਡਲ ਆ ਜੀ।
ਠੀਕ ਹੈ ਜੀ। ਪੰਦਰਾਂ ਮਾਡਲ ਹੈਗਾ। ਤੇ ਟਾਇਰ ਬਾਈ ਜੀ?
ਟਾਇਰ ਵੀਰੇ ਦੁਬਾਰੇ ਦੇ ਨਵੇਂ ਨੇ ਚਾਰੇ।
ਠੀਕ ਹੈ ਜੀ। ਤੇ ਲਓ ਵੀ ਬਾਕੀ ਚੈੱਕ ਕਰ ਲਓ ਬਾਈ, ਜਮਾ ਨਵੇਂ ਟਾਇਰ ਨੇਗੇ, ਚੌਦਾਂ ਦੇ ਟਾਇਰ ਹੈਗੇ ਬਾਈ ਜੀ। ਕੰਡੀਸ਼ਨ ਦਾ ਓਕੇ ਪਿਆ, ਸਾਫ ਪਿਆ ਹੈਗਾ ਬਾਈ ਜੀ।
ਪੰਜ ਪੱਚੀ ਰੇਟ ਆ।
ਠੀਕ ਹੈ ਜੀ।
ਮੌਕੇ ਤੇ ਪੰਜ ਲੱਖ ਦਾ ਦੇ ਦਿਆਂਗੇ ਜੇ ਕੋਈ ਆਊਗਾ ਤਾਂ, ਐਨਓਸੀ ਦੇਵਾਂਗੇ ਨਾਲ।
ਠੀਕ ਹੈ ਜੀ, ਐਨਓਸੀ ਮਿਲ ਜੂਗੀ ਬਾਈ ਜੀ ਤੇ ਹਰਿਆਣੇ 'ਚ ਲੋਨ ਵੀ ਹੋ ਜਾਊਗਾ। ਟਰੈਕਟਰ ਵੀ ਕੱਟ ਲਓਗੇ ਬਾਈ ਜੀ?
ਟਰੈਕਟਰ ਬਾਈ ਜੀ ਕੋਈ ਭਾਅ ਸਿਰ ਕਟਾਊਗਾ ਤਾਂ ਕੱਟ ਲਾਂਗੇ, ਨਹੀਂ ਨਹੀਂ ਕੱਟਦੇ।
ਠੀਕ ਹੈ ਜੀ, ਪਾਸਰ ਵਾਲਾ ਟਰੈਕਟਰ ਵੀ ਕੱਟਿਆ ਜਾਊ ਬਾਈ ਜੀ, ਜਿਆਦਾ ਮਹਿੰਗਾ ਟਰੈਕਟਰ ਵੀ ਬਾਈ ਕਹਿੰਦਾ ਕੱਟ ਦੇਗੇ। ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਥ੍ਰੀ ਸਪੀਡ ਵਾਲਾ, ਪੰਜ ਸਟਾਰ ਵਾਲਾ, ਅਲੱਗ ਦੇ ਕਲੱਚ ਵਾਲਾ, ਫੁੱਲ ਫੀਚਰ ਵਾਲਾ, ਟੌਪ ਮਾਡਲ ਲੱਗਿਆ ਜੀ ਹਨਾ ਬਾਈ ਜੀ?
ਹਾਂਜੀ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਨਾਲ ਦੇ ਇਹਦੇ ਪਚਾਸੀ ਪੈਸੇ ਟਾਇਰ ਨੇ।
ਠੀਕ ਹੈ ਜੀ, ਚਲੋ ਵੀ ਪਚਾਸੀ ਪੈਸੇ ਟਾਇਰ ਨੇ। ਬਾਕੀ ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ। ਲਓ ਬਾਈ ਜੀ, ਪੂਰਾ ਸਾਫ ਹੈਗਾ। ਤੇ ਕਿੰਨੇ?
ਪੰਜ ਸੌ ਤੇ ਕੁਛ ਘੰਟੇ ਚੱਲਿਆ ਹੋਇਆ।
ਠੀਕ ਹੈ ਜੀ, ਪੰਜ ਸੌ ਤੇ ਕੁਛ ਘੰਟੇ ਚੱਲਿਆ ਹੋਇਆਗਾ। ਹਜੇ ਮੈਨੂੰ ਲੱਗਦਾ ਭੱਠੀ ਤੋਂ ਵੀ ਬਹੁਤ ਜ਼ਿਆਦਾ ਘੱਟ ਰੰਗ ਉਤਰਿਆ ਹੋਇਆ ਹੈਗਾ।
ਹਾਂਜੀ।
ਲਓ ਵੀ ਬਾਕੀ ਚੈੱਕ ਕਰ ਲਓ ਬਾਈ ਜੀ, ਦੇਗੀ ਚੁੱਲ੍ਹੇ ਵਾਲਾ ਹੈਗਾ ਤੇ ਪੰਜ ਸੌ ਤੇ ਕੁਛ ਘੰਟੇ ਚੱਲਿਆ ਹੋਇਆ, ਬਾਈ ਮਾਡਲ ਹੈਗਾ, ਫਸਟ ਓਨਰ ਹੈ। ਪੰਜਾਬ ਨੰਬਰ ਕਿ ਬਾਈ ਜੀ ਹਰਿਆਣਾ?
ਹਰਿਆਣਾ ਨੰਬਰ ਆ ਜੀ, ਪਹਿਲੀ ਪਾਰਟੀ ਦਾ।
ਠੀਕ ਹੈ ਜੀ।
ਤੇ ਪੰਜ ਲੱਖ, ਛੇ ਲੱਖ, ਸੱਤ ਲੱਖ ਤੇ ਦੇ ਦਾਂਗੇ ਪਚੱਤਰ ਹਜ਼ਾਰ ਦਾ।
ਸੱਤ ਲੱਖ ਤੇ ਪਚੱਤਰ ਹਜ਼ਾਰ ਦਾ।
ਪਚੱਤਰ ਹਜ਼ਾਰ, ਮੌਕੇ ਤੇ ਹੋਰ ਵੀ ਮਾਣ ਤਾਨ ਹੋ ਜੂ।
ਮੌਕੇ ਤੇ ਹੋਰ ਵੀ ਮਾਣ ਤਾਨ ਹੋ ਜੂ ਬਾਈ ਜੀ।
ਕਿਵੇਂ ਅੰਕਲ?
ਸੱਤ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਇੰਡੋ ਫਾਰਮ ਤੀਹ ਪਚਵੰਜਾ ਮੈਸ। ਤੇ ਲਓ ਬਈ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਜੀ। ਤੇ ਲਓ ਵੀ ਠੀਕ ਹੈ ਜੀ।
ਇਹ ਬਾਈ ਮਾਡਲ ਆ ਜੀ।
ਤੇ ਟਾਇਰ ਬਾਈ ਜੀ?
ਬਾਈ ਮਾਡਲ ਆ ਜੀ, ਨਾਲ ਦੇ ਟਾਇਰ ਨੇ ਨੱਬੇ ਪੈਸੇ। ਇਹਦੇ ਤੇ ਲੋਨ ਨਹੀਂ ਹੁੰਦਾ, ਲੋਨ ਵਾਲਾ ਵੀਰ ਕੋਈ ਕੋਈ ਵੀ ਫੋਨ ਨਾ ਕਰੇ।
ਠੀਕ ਹੈ ਜੀ, ਲੋਨ ਵਾਲਾ ਵੀਰ ਬਾਈ ਜੀ ਕੋਈ ਵੀ ਫੋਨ ਨਾ ਕਰੇ, ਲੋਨ ਨਹੀਂ ਹੋਣਾ ਇਹ ਟਰੈਕਟਰ ਤੇ, ਇਹ ਕੈਸ਼ ਜੀ ਜਾਊਗਾ, ਕਿਉਂਕਿ ਇਹਨਾਂ ਟਰੈਕਟਰ ਦੇ ਬਾਈ ਜੀ ਲੋਨ ਬਹੁਤ ਜ਼ਿਆਦਾ ਘੱਟ ਹੁੰਦੇ ਨੇ ਨਾ ਬਾਈ ਜੀ।
ਕੀਮਤ ਘੱਟ ਆ ਨਾ ਬਾਈ ਇਹਦੀ।
ਠੀਕ ਹੈ ਜੀ।
ਹੁਣ ਆਹ ਨਵਾਂ ਟਰੈਕਟਰ ਆਪਾਂ ਸਾਢੇ ਚਾਰ ਲੱਖ ਦਾ ਦੇ ਦਿਆਂਗੇ ਬਾਈ ਮਾਡਲ।
ਠੀਕ ਹੈ ਜੀ।
ਲੋਨ ਕਿੱਥੋਂ ਹੋ ਜਾਊਗਾ? ਬਾਈ ਮਾਡਲ ਦਾ ਰੇਟ ਦੇਖ ਲਓ ਕਿੰਨਾ ਕੁ ਹੋ ਗਿਆ।
ਠੀਕ ਹੈ ਜੀ।
ਕੀਮਤ ਘੱਟ ਆ, ਲੋਨ ਨਹੀਂ ਹੁੰਦਾ। ਬਹੁਤੇ ਬਾਹਲੇ ਬੰਦੇ ਹਰ ਇੱਕ ਦਾ ਫੋਨ ਆਉਂਦਾ ਬਾਈ, ਲੋਨ ਹੋ ਜੂ, ਲੋਨ ਹੋ ਜੂ, ਪਰ ਲੋਨ ਨਹੀਂ ਹੁੰਦਾ।
ਠੀਕ
ਲੋਨ ਵਾਲਾ ਬੰਦਾ ਫੋਨ ਹੀ ਨਾ ਕਰੇ ਆਪਾਂ ਨੂੰ।
ਠੀਕ ਹੈ ਜੀ।
ਨਗਦ ਵਾਲਾ ਕਰੇ ਜਿਹਨੇ ਨਗਦ ਲੈਣਾ।
ਠੀਕ ਹੈ ਜੀ, ਆਪ ਲੋਨ ਕਰਵਾਉਣਾ, ਆਪ ਅਗਲਾ ਜਾ ਕੇ ਕਰਵਾ ਕੇ ਪੈਸੇ ਫੇਰ ਲਿਆ ਸਕਦਾ ਗਾ।
ਹਾਂ।
ਚਲੋ ਬਈ ਕੰਡੀਸ਼ਨ ਬਾਈ ਮਾਡਲ ਹੈ ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਸਾਢੇ ਚਾਰ ਲੱਖ ਹੋ ਗਈ।
ਲੈ ਵੀ ਇਹਦੀ ਸਾਢੇ ਚਾਰ ਲੱਖ ਰੁਪਇਆ ਡਿਮਾਂਡ ਹੈਗੀ, ਮਾਣ ਤਾਨ ਹੋ ਜਾਊਗਾ ਬਾਈ ਜੀ, ਮਾਣ ਤਾਨ ਦੇ ਕੋਈ ਚੱਕਰ ਨਹੀਂ ਹੈਗਾ, ਕੰਟੈਕਟ ਕਰਕੇ ਆ ਜਾਓ ਬਾਈ ਜੀ ਇੱਕ ਵਾਰੀ। ਤੇ ਅਗਲਾ ਬਾਈ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ।
ਲੈ ਵੀ ਸੋਨਾਲੀਕਾ ਆ ਗਿਆ ਬਾਈ ਜੀ ਸੱਠ ਦਾ, ਦੋ ਹਜ਼ਾਰ ਤੇਰਾਂ ਮਾਡਲ, ਆਰ ਐਕਸ।
ਪਚਵੰਜਾ ਪਚਵੰਜਾ ਹਾਰਸ ਪਾਵਰ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਚਾਰੇ ਟਾਇਰ ਮੂਹਰਲੇ ਗੁੱਡੀਅਰ ਦੇ ਆ, ਮਗਰਲੇ ਐਮ ਆਰ ਐਫ ਦੇ ਨਵੇਂ ਨੇ।
ਠੀਕ ਹੈ, ਠੀਕ ਆ ਜੀ।
ਹਾਂਜੀ, ਪੂਰਾ ਘੈਂਟ ਟਰੈਕਟਰ ਆ ਜੀ, ਤਿੰਨ ਲੱਖ ਚਾਲੀ ਹਜ਼ਾਰ ਦਾ ਦੇਵਾਂਗੇ ਬਸ ਰੇਟ, ਫਿਕਸ ਰੇਟ।
ਰੇਟ ਤਿੰਨ ਲੱਖ ਚਾਲੀ ਹਜ਼ਾਰ ਦਾ, ਪਚਵੰਜਾ ਹਾਰਸ ਪਾਵਰ ਦਾ।
ਚਾਲੀ ਹਜ਼ਾਰ ਆ, ਪਚਵੰਜਾ ਹਾਰਸ ਪਾਵਰ ਆ।
ਲੈ ਵੀ ਬਾਕੀ ਡੈਕ ਟੁੱਕ ਵੀ ਲੱਗਿਆ ਹੋਇਆ ਹੈਗਾ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਰੇਟ ਉਹ ਤਿੰਨ ਲੱਖ ਪਝੱਤਰ ਹਜ਼ਾਰ ਆ।
ਤਿੰਨ ਲੱਖ ਚਾਲੀ ਹਜ਼ਾਰ ਦਾ ਜੱਸ ਜਾਂ ਨੂੰ ਬਾਈ ਕਹਿੰਦਾ ਦੇਵਾਂਗੇ।
ਹਾਂਜੀ।
ਤੇ ਹੈਵੀ ਹੁੱਕ ਲੱਗੀ ਹੋਈ ਹੈ ਬਾਈ ਜੀ ਪੂਰੀ।
ਹਾਂਜੀ।
ਲਓ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਤੇ ਪਿਆ। ਤੇ ਅਗਲਾ ਬਾਈ ਜੀ?
ਅਗਲਾ ਆਇਸ਼ਰ ਆ ਬਾਈ ਦੋ ਸੌ ਇਕਤਾਲੀ।
ਲੈ ਬਾਈ ਲੈ ਬਾਈ ਜੀ, ਕਮੈਂਟ ਆਏ ਸੀ ਬਾਈ ਜੀ ਵੀ ਤੁਸੀਂ ਆਇਸ਼ਰ ਦੀ ਵੀਡੀਓ ਵੀ ਪਾਇਓ, ਤੇ ਹੁਣ ਤੁਹਾਨੂੰ ਜਮਾ ਨਵਾਂ ਟਰੈਕਟਰ ਦਿਖਾਵਾਂਗੇ ਬਾਈ ਜੀ ਆਇਸ਼ਰ। ਲਓ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ ਹੈਗਾ, ਓਕੇ ਰਿਪੋਰਟ ਤੇ ਪਿਆ। ਚਲੋ ਵੀ ਬਾਕੀ ਤੁਹਾਨੂੰ ਝਾਤੀ ਮਾਰ ਕੇ ਦਿਖਾ ਦਿੰਦੇ ਹਾਂ। ਬਾਰਾਂ ਕੁਛ ਇਹਦੇ ਵਿੱਚ ਤਾਂ ਤੁਹਾਨੂੰ ਹੁੰਦੀ ਨਹੀਂ ਨਾ ਆਪਾਂ ਜਿਵੇਂ ਕਹਦੇ।
ਹਾਂਜੀ।
ਤੇ ਮਾਡਲ ਬਾਈ ਜੀ ਇਹ?
ਦੋ ਹਜ਼ਾਰ ਇੱਕੀ ਮਾਡਲ ਆ ਜੀ, ਤਿੰਨ ਲੱਖ ਪੰਦਰਾਂ ਹਜ਼ਾਰ ਰੇਟ ਆ, ਤਿੰਨ ਲੱਖ ਦੇ ਦਾਂਗੇ।
ਠੀਕ ਆ ਜੀ, ਇਹ ਵੀ ਤਿੰਨ ਲੱਖ ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਲਓ ਬਾਈ ਜੀ, ਫਰੰਟ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਵੀ ਹੈਗੇ ਨੇ ਬਾਈ ਜੀ ਅੱਸੀ ਪਚਾਸੀ ਪੈਸੇ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ ਹੈ, ਨਵੇਂ ਵਾਂਗੂ ਪਿਆ ਹੈਗਾ ਟਰੈਕਟਰ ਜਿਵੇਂ ਆਪਾਂ ਕਹੀਏ ਕੰਡੀਸ਼ਨ ਦਾ। ਤੇ ਅੱਗੇ ਬਾਈ ਜੀ ਸੋਨਾਲੀਕਾ ਆਰ ਐਕਸ ਸੱਠ ਐਮ ਐਮ।
ਇਹ ਵੀ ਪਚਵੰਜਾ ਹਾਰਸ ਪਾਵਰ ਆ ਬਾਈ ਜੀ, ਦੋ ਹਜ਼ਾਰ ਦਸ ਮਾਡਲ ਆ।
ਠੀਕ ਹੈ ਜੀ।
ਪਚਵੰਜਾ ਹਾਰਸ ਪਾਵਰ ਆ, ਟਾਇਰ ਹੈਗੇ ਅੱਸੀ ਪੈਸੇ ਇਹਦੇ, ਟਰੈਕਟਰ ਓਕੇ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਵਾਲਾ।
ਠੀਕ ਠੀਕ ਹੈ, ਤੇਲ ਬ੍ਰੇਕ ਵਾਲਾ।
ਹਾਂਜੀ।
ਤੇ ਮਿੱਡੀ ਸ਼ੋ ਵਾਲਾ ਗਲੀ ਨਾ ਤੇ।
ਮਿੱਡੀ ਸੋਲ ਆ। ਤਿੰਨ ਲੱਖ ਪੱਚੀ ਹਜ਼ਾਰ ਰੇਟ ਆ, ਤਿੰਨ ਲੱਖ ਦਾ ਦੇ ਦਾਂਗੇ, ਹਾਂ ਜਾਂ ਨਾ।
ਠੀਕ ਹੈ ਜੀ, ਤੇ ਵੀ ਤਿੰਨ ਲੱਖ ਤਿੰਨ ਲੱਖ ਪੱਚੀ ਹਜ਼ਾਰ ਰੇਟ ਆ, ਜੈਸੇ ਜਾਂ ਨੋ ਬਾਈ ਕਹਿੰਦਾ ਤਿੰਨ ਲੱਖ ਦਾ ਦੇ ਦਾਂਗੇ ਤੇ ਹਰਿਆਣਾ ਨੰਬਰ ਚ ਆ ਬਾਈ ਜੀ। ਤੇ ਲਓ ਵੀ ਬਾਕੀ ਚੈੱਕ ਕਰ ਲਓ। ਤੇ ਅਗਲੇ
ਬਾਕੀ ਵੀ ਬਸ ਇੰਨੇ ਕੀ ਟਰੈਕਟਰ ਸੀ ਆਪਣੇ, ਦੋ ਘਰੇ ਖੜੇ ਨੇ।
ਠੀਕ ਠੀਕ ਹੈ ਜੀ। ਤੇ ਉਹ ਕਿਹੜੇ ਕਿਹੜੇ ਨੇ ਬਾਈ ਜੀ?
ਉਹ ਸੋਨਾਲੀਕਾ ਸੱਤ ਸੌ ਤੀਹ ਇੱਕ ਤਾਂ, ਇੱਕ ਅਰਜਨਾ ਨੂੰ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ। ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।